ਅਜਨਾਲਾ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਬੱਸ ਕੰਡਕਟਰ ਦੇ ਨਾਲ ਕੁੱਟਮਾਰ ਹੋਈ ਹੈ। ਉਸ ਦੇ ਵੱਲੋਂ ਇਹ ਕਿਹਾ ਗਿਆ ਕਿ ਉਹ ਸਵਾਰੀਆਂ ਉਤਾਰ ਰਿਹਾ ਸੀ, ਜਦੋਂ ਕਿ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਉਸਦੇ ਪੈਸਿਆਂ ਵਾਲਾ ਬੈਗ ਵੀ ਜਿਹੜਾ ਖੋਲਿਆ ਗਿਆ ਹੈ। ਤੇ ਦੱਸਦੇ ਕਿ ਬੱਸ ਜਿਹੜੀ ਆ ਉਹ ਬੈਕ ਕਰ ਰਿਹਾ ਸੀ ਜਦੋਂ ਇਹ ਲੜਾਈ ਝਗੜਾ ਹੋਇਆ, ਉਸ ਤੋਂ ਬਾਅਦ ਕੁੱਟਮਾਰ ਜਿਹੜੀ ਆ ਉਹ ਕੀਤੀ ਗਈ ਆ। ਪੂਰਾ ਮਾਮਲਾ ਅਜਨਾਲੇ ਤੋਂ ਸਾਹਮਣੇ ਆਇਆ। ਇਸ ਸੰਬੰਧੀ ਕੰਡਕਟਰ ਨਿਸ਼ਾਨ ਸਿੰਘ ਨੇ ਦੱਸਿਆ ਕਿ ਉਹ ਆਪਣੀ ਬੱਸ ਤੇ ਸਵਾਰ ਹੋ ਅਜਨਾਲਾ ਵੱਲ ਆ ਰਿਹਾ ਸੀ, ਜਦੋਂ ਡੇਰਾ ਰੋਡ ਨੇੜਿਓਂ ਬੱਸ ਨੂੰ ਮੋੜ ਰਹੇ ਸਨ ਤਾਂ ਪਿੱਛਿਓਂ ਆ ਰਹੀ ਇੱਕ ਕਾਲੇ ਰੰਗ ਦੀ ਗੱਡੀ ਨੇ ਚਾਰ ਸਵਾਰ ਨੌਜਵਾਨ ਸੀਗੇ ਜੋ ਕਿ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ ਅਤੇ ਪੈਸੇ ਵਾਲਾ ਬੈਗ ਖੋਹਣ ਦੀ ਕੋਸ਼ਿਸ਼ ਵੀ ਜਿਹੜੀ ਕੀਤੀ। ਉਹਨਾਂ ਨੇ ਮੰਗ ਕੀਤੀ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। ਇਸ ਦੇ ਵਿੱਚ ਬੱਸ ਕੰਡਕਟਰ ਦੇ ਵੱਲੋਂ ਵੀ ਪੂਰੀ ਜਾਣਕਾਰੀ ਦਿੱਤੀ ਗਈ ਕੀ ਹੈ ਪੂਰਾ ਮਾਮਲਾ ਤੇ ਪੁਲਿਸ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਵੀਰ ਜੀ, ਮੇਰਾ ਨਾਮ ਨਿਸ਼ਾਨ ਸਿੰਘ ਆ।
ਕੀ ਗੱਲ ਹੋਈ ਹੈ?
ਹੁਣ ਅੱਗੇ ਜੀ ਵਿੱਚ ਕੱਲ੍ਹ ਮੈਂ ਬਟਾਲੇ ਤੋਂ ਚੱਲਿਆ ਸੀ 9:35 ਤੇ ਕਲਾਨੌਰ ਤੋਂ ਇੱਥੇ ਅਜਨਾਲੇ ਨੂੰ। ਇੱਥੇ ਜਦੋਂ ਸਾਡੀ ਗੱਡੀ ਅਜਨਾਲਾ ਪਹੁੰਚੀ ਆ ਤੇ ਇੱਥੇ ਅੱਡੇ ਦੇ ਕੋਲ ਜਿੱਥੇ ਬੱਸ ਖਲੋਂਦੀ, ਉੱਥੇ ਕਾਫੀ ਜਾਮ ਸੀ। ਅੱਗੋਂ ਉਹ ਜਿੱਥੇ ਉਹ ਪੈਂਦਾ ਵਾ ਚੌਂਕ, ਚੌਂਕ ਤੋਂ ਅਸੀਂ ਗੱਡੀ ਘੁਮਾਉਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਉਹ ਚੌਂਕ 'ਚ ਸਾਡੀ ਕੋਈ ਗੱਡੀ ਨਹੀਂ ਘੁੰਮੀ। ਅਸੀਂ ਉਹ ਅਗਲੇ ਬੰਨੇ ਲਾਸਟ 'ਤੇ ਚੌਂਕ ਸਾਡੇ ਪੈਂਦਾ ਵਾ, ਉੱਥੋਂ ਅਸੀਂ ਗੱਡੀ ਘੁਮਾ ਕੇ ਤੇ ਉਹਨਾਂ ਨੂੰ ਆਏ ਆ। ਤੇ ਰਸਤੇ 'ਚ ਇਹ ਇੱਧਰੋਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਇੱਕ ਗੱਡੀ ਆਉਂਦੀ ਬਲੈਕ ਕਲਰ ਦੀ। ਇਹ ਗੱਡੀ ਨੇ ਖਿਲਾਰਿਆ ਮੈਨੂੰ, ਡਰਾਈਵਰ ਵੀ ਸਾਈਡ ਮੇਰੇ ਲਾਗੇ ਬੈਠਾ ਤਾਂ ਗੱਡੀ ਖਿਲਾਰ ਕੇ ਪੈਂਦਿਆਂ ਸਾਰੀ ਉਹ ਕਹਿੰਦੇ ਕਿ ਤੁਸੀਂ ਭੈਣ ਚੋਦੋ ਕਿੱਧਰ ਗੱਡੀ ਭਜਾਈ ਲਿਆਉਂਦੇ ਇੱਧਰੋਂ। ਮੈਂ ਉਹਨੂੰ ਕਿਹਾ, ਵੀਰ ਜੀ, ਕੋਈ ਗੱਲਬਾਤ ਕੋਈ ਨਹੀਂ ਆ। ਅਸੀਂ ਡਰਾਈਵਰ ਨੂੰ ਮੈਂ ਕਿਹਾ ਵੀ ਵੀਰ, ਇਹ ਗੱਡੀ ਸਾਈਡ 'ਤੇ ਕਰ ਲਾ, ਪਰ ਇਹ ਉਹ ਇੰਨੀ ਚਿਰ ਨੂੰ ਹਜੇ ਇੰਨੀ ਗੱਲ ਹੀ ਕਰਨ ਡਿਆ ਤੇ ਵਿੱਚੋਂ ਹੀ ਉਤਰ ਕੇ ਗੱਡੀ 'ਚੋਂ ਉਹਦੇ ਡਰਾਈਵਰ ਦੀ ਬਾਰੀ ਖੋਲ੍ਹ ਕੇ ਚਾਬੀ ਕੱਢਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਮੈਂ ਗੱਡੀ ਪਿੱਛੇ ਕਰਾਉਣ ਡਿਆ ਬੈਕ ਸਾਈਡ। ਮੈਂ ਅੰਦਰ ਆਣ ਕੇ ਕਿਹਾ, ਮੈਂ ਵੀਰ ਤੂੰ ਸਿਆਣਾ ਬੈਣਾ ਹੈਗਾ ਆ, ਇੱਦਾਂ ਨਾ ਕਰ, ਇਹ ਬੰਦਾ ਕਿਸੇ ਨੂੰ ਗਾਲ ਕੱਢਦਾ ਉੱਦਾਂ ਹੀ ਬੁਰਾ ਲੱਗਦਾ। ਉਹਨਾਂ ਪੈਂਦਿਆਂ ਸਾਰ ਇੱਕ ਨੇ ਕੜਾ ਪਕੜਿਆ ਤੇ ਮੇਰਾ ਕੈਸ਼ ਖੋਹਣ ਦੀ ਕੋਸ਼ਿਸ਼ ਕੀਤੀ, ਜਿਹਦੇ ਨਾਲ ਮੇਰੇ ਨੱਕ ਦੀ ਹੱਡੀ ਟੁੱਟ ਗਈ ਆ ਤੇ ਕੁਝ ਮੇਰੇ ਅੰਦਰੂਨੀ ਸੱਟਾਂ ਲੱਗੀਆਂ, ਪਿੱਛੇ ਵੀ ਸੱਟ ਲੱਗੀ ਆ, ਮੇਰੇ ਹੱਥ 'ਚ ਚੀਜ਼ੀ ਵੀ ਮੇਰੀ ਦਰਦ ਕਰਨ ਡਈ, ਇਹਦੀ ਫ੍ਰੈਕਚਰ ਹੋਇਆ। ਇਹ ਮੈਂ ਤੇ ਸਰਕਾਰ ਅੱਗੇ ਇਹੀ ਮੰਗ ਕਰਦਾ ਵੀ ਇਹੋ ਜਿਹੇ ਬੰਦਿਆਂ ਦੇ ਉੱਪਰ ਪਰਚਾ ਹੋਣਾ ਚਾਹੀਦਾ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਉਹਨਾਂ ਕੋਲ?
ਨਹੀਂ ਵੀਰ ਜੀ, ਕੋਈ ਰੰਜਿਸ਼ ਨਹੀਂ। ਮੈਂ ਇਸ ਵਾਰੀ ਪਹਿਲੀ ਵਾਰੀ ਇੱਧਰਲੇ ਬੰਨੇ ਆਇਆ। ਮੈਂ ਤੇ ਜਦੋਂ ਦਾ ਜੰਮਿਆ, ਮੈਂ ਜੰਮਣ ਤੋਂ ਲੈ ਕੇ ਹੁਣ ਤੱਕ ਕਦੀ ਇੱਧਰ ਨਹੀਂ ਆਇਆ। ਪਹਿਲਾ ਦਿਨ ਪਹਿਲਾ ਚੱਕਰ ਹੈ ਮੇਰਾ, ਪਹਿਲੀ ਵਾਰੀ ਆਇਆ ਇੱਧਰ।
ਕਿਹੜੇ ਡਿਪੂ ਦੀ ਗੱਡੀ ਹੈ?
ਇਹ ਪੰਜਾਬ ਰੋਡ ਵਿੱਚ ਬਟਾਲਾ ਡਿਪੂ ਦੀ ਕਿਉ 9517 ਗੱਡੀ ਹੈ।
ਕੀ ਮੰਗ ਕਰਦੇ ਜੀ ਉਹਨਾਂ?
ਮੈਂ ਤੇ ਇਹੀ ਮੰਗ ਕਰਦਾ ਕਿ ਇਹੋ ਜਿਹੇ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅੱਗੇ ਤੋਂ ਅੱਗੇ ਕੋਈ ਵੀ ਕਿਸੇ ਮੁਲਾਜ਼ਮ ਦੇ ਉੱਪਰ ਹੱਥ ਨਾ ਚੁੱਕ ਸਕੇ ਤੇ ਇਹੋ ਜਿਹੇ ਬੰਦਿਆਂ ਨੂੰ ਵੱਧ ਤੋਂ ਵੱਧ ਕਾਰਵਾਈ ਹੋਵੇ, ਪਰਚਾ ਹੋਣਾ ਚਾਹੀਦਾ ਇਹੋ ਜਿਹੇ ਬੰਦੇ ਤੇ।
ਰਣਜੀਤ ਸਿੰਘ ਜੀ।
ਅਤੇ ਕਿਹੜੇ ਡਿਪੂ ਦੀ ਗੱਡੀ ਚਲਾਉਂਦੇ ਆ?
ਬਟਾਲਾ ਡਿਪੂ ਦੀ।
ਕੀ ਗੱਲ ਹੋਈ ਸਰ?
ਗੱਲ ਸਰ ਕੋਈ ਨਹੀਂ, ਅਸੀਂ ਤੇ ਉੱਥੋਂ ਚੌਂਕ ਚੋਂ ਗੱਡੀ ਘੁਮਾਉਣ ਗਏ ਤੇ ਉੱਥੋਂ ਘੁੰਮੀ ਨਹੀਂ ਸਾਡੀ ਗੱਡੀ, ਅਸੀਂ ਇੱਧਰ ਨੂੰ ਚਲੇ ਗਏ। ਅੱਗੋਂ ਚੌਂਕ 'ਚ ਘੁਮਾ ਕੇ ਗੱਡੀ ਤੇ ਆਉਂਦਿਆਂ ਦੇ ਇੱਧਰੋਂ ਅੰਮ੍ਰਿਤਸਰ ਵਾਲੇ ਬੰਨਿਓ ਕਾਲੇ ਰੰਗ ਦੀ ਗੱਡੀ ਆਉਣ ਡਈ ਤੇ ਅਸੀਂ ਤੁਰੇ ਆਉਂਦਿਆਂ ਕੋਈ ਗੱਡੀ ਨਹੀਂ, ਕਿਤੇ ਕੁਛ ਨਹੀਂ ਹੋਇਆ। ਤੁਰੇ ਆਉਂਦਿਆਂ ਉਹਨਾਂ ਮੈਨੂੰ ਗਾਲਾਂ ਕੱਢਣ ਲੱਗ ਪਏ ਆ। ਗੱਡੀ 'ਚੋਂ ਦੋ ਜਣੇ ਉੱਤਰ ਕੇ ਆਏ ਆ। ਉੱਤਰ ਕੇ ਆਣ ਕੇ ਤੇ ਮੇਰੀ ਬਾਰੀ ਖੋਲ੍ਹੀ ਆ। ਬਾਰੀ ਖੋਲ੍ਹ ਕੇ ਤੇ ਗੱਡੀ ਬੰਦ ਕਰਨ ਪਏ ਤੇ ਗੱਡੀ ਨਹੀਂ ਬੰਦ ਹੋਈ ਉਹਨਾਂ ਨੂੰ। ਉਹਨਾਂ ਮੈਨੂੰ ਮਰੋੜ ਕੇ ਬਾਂਹ ਤੋਂ ਤੇ ਵਸ਼ੀਰ ਤੇ ਰੱਖ ਛੱਡਿਆ ਇੱਕ ਜਣੇ। ਮੁੜ ਕੇ ਕਨੈਕਟਰ ਦੇ ਗਲ ਪੈ ਗਏ, ਕਹਿੰਦੇ ਤੋਂ ਕੈਸ਼ ਕੂਸ਼ ਖੋਹ ਕੇ ਲੈ ਗਏ।
ਸੱਟਾਂ ਕਿੰਨੀਆਂ ਲੱਗੀਆਂ?
ਕਨੈਕਟਰ ਦੇ ਲੱਗੀਆਂ ਸੱਟਾਂ।
ਕੈਸ਼ ਲੈ ਗਏ, ਖੋਹ ਕੇ ਨਹੀਂ ਜਿਹੜਾ?
ਹਾਂਜੀ।
ਕਿੰਨਾ ਸੀ?
ਤੇ ਉਹ ਕਨੈਕਟਰ ਤੇ ਲੱਗੀਆਂ, ਹੱਡੀ ਹੁੱਡੀ ਟੁੱਟੀ ਆ ਤੇ ਲੱਕ 'ਚ ਆ ਤੇ ਬਾਂਹ ਤੇ ਆ, ਹੱਥ ਉਂਗਲ ਅੰਗਲ ਤੇ ਆ।
ਕੀ ਮੰਗ ਕਰਦੇ ਜਾਓ?
ਅਸੀਂ ਤੇ ਉਹ ਮੰਗ ਕਰਦੇ ਹਾਂ ਜੀ, ਵੇਖੋ ਸਰਕਾਰ ਨੂੰ ਚਾਹੀਦਾ ਵੇਖੇ ਆਣ ਕੇ ਮੌਕਾ, ਨਾਲੇ ਆਣ ਕੇ ਕੈਮਰੇ ਚੈੱਕ ਕਰਨ, ਪਤਾ ਲੱਗੇ ਵੀ ਕੌਣ ਕਿੱਥੋਂ ਬੰਦੇ ਆ।
ਕੰਪਲੇਂਟ ਮਿਲੀ ਆ, ਰੋਡਵੇਜ ਦਾ ਕੰਡਕਟਰ ਸੀਗਾ, ਉਹ ਗੱਡੀ ਕ੍ਰਾਸ ਕਰਨ ਤੋਂ ਲੰਘਣ ਤੋਂ ਬਾਜ਼ਾਰ ਦੇ ਵਿੱਚ ਰਸ਼ ਸੀ ਤੇ ਕਾਲੀ ਸਕੋਡਾ ਗੱਡੀ ਸੀ, ਉਹਦੇ 'ਚ ਚਾਰ ਬੰਦੇ ਉਹ ਕਹਿੰਦਾ ਉਤਰੇ, ਉੱਤਰ ਕੇ ਹੁੱਲੜਬਾਜੀ ਕੀਤੀ ਤੇ ਸੁੰਨ ਮੁੱਕੀ ਕੀਤੀ, ਜਿਹਨਾਂ ਕੰਡਕਟਰ ਦੇ ਸੱਟ ਲੱਗੀ ਆ। ਹਸਪੀਟਲ ਸਾਡਾ ਏਐਸਆਈ ਭੁਪਿੰਦਰ ਸਿੰਘ ਗਿਆ, ਉਹ ਮੈਡੀਕਲ ਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਪਤਾ ਲੱਗਾ ਦੋਸ਼ੀ ਕਿੱਥੋਂ ਦੇ ਨੇ ਜੀ?
ਨਹੀਂ, ਹਲੇ ਟਰੇਸ ਨਹੀਂ ਹੋਏ, ਉਹ ਸੀਸੀਟੀਵੀ ਕੈਮਰੇ ਦੇਖ ਰਹੇ ਆ ਜੀ, ਲੱਭ ਲਾਂਗੇ ਜੀ। ਕਾਲੀ ਗੱਡੀ ਆ, ਲੋਕਲੀ ਹੋਏਗੀ, ਟਰੇਸ ਕਰਾਂਗੇ।